ਪਾਕਿਸਤਾਨ ਨੇ ਕਿਹਾ ਹੈ ਕਿ ਸੰਯੁਕਤ ਰਾਸ਼ਟਰ ਵਿੱਚ ਮਸੂਦ ਅਜ਼ਹਰ ਨੂੰ ਬੈਨ ਕਰਨ ਦਾ ਭਾਰਤ ਦਾ ਪ੍ਰਸਤਾਵ ਸਿਆਸਤ ਤੋਂ ਪ੍ਰੇਰਿਤ ਅਤੇ ਹਲਕੀ ਸੂਚਨਾ ਨਾਲ ਭਰਿਆ ਸੀ। ਪਾਕਿਸਤਾਨ ਦੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਨਫੀਸ ਜ਼ਕਾਰੀਆ ਨੇ ਕਿਹਾ ਹੈ ਕਿ ਇਸ ਪ੍ਰਸਤਾਵ ਵਿੱਚ ਕੋਈ ਦਮ ਨਹੀਂ ਸੀ, ਜਿਸ ਦਾ ਮਕਸਦ ਰਾਜਨੀਤੀ ਏਜੰਡੇ ਨੂੰ ਵਧਾਉਣਾ ਸੀ। ਇਟਲੀ ਦੇ ਸ਼ਹਿਰ ਸਨ ਪੇਤਰੋ ਮੂਸੋਲੀਨੋ ਵਿੱਚ ਤਿੰਨ ਪੰਜਾਬੀ ਨੌਜਵਾਨਾਂ ਦੀ ਦਮ ਘੁੱਟਣ ਨਾਲ ਮੌਤ ਹੋ ਗਈ। ਜਾਣਕਾਰੀ ਮੁਤਾਬਕ ਤਿੰਨੇ ਨੌਜਵਾਨ ਇੱਕੋ ਘਰ 'ਚ ਸੁੱਤੇ ਸਨ। ਠੰਡ ਕਾਰਨ ਇਹਨਾਂ ਨੇ ਕਮਰੇ ਨੂੰ ਗਰਮ ਕਰਨ ਲਈ ਗੈਸ ਵਾਲੀ ਅੰਗੀਠੀ ਔਨ ਕੀਤੀ ਹੋਈ ਸੀ। ਰਾਤ ਨੂੰ ਅੰਗੀਠੀ ਬੰਦ ਹੋ ਗਈ ਤੇ ਗੈਸ ਕਾਰਨ ਕਮਰੇ 'ਚ ਧੂੰਆਂ ਭਰ ਗਿਆ, ਜਿਸ ਕਾਰਨ ਤਿੰਨੇ ਨੌਜਵਾਨਾਂ ਦੀ ਸਾਹ ਘੁੱਟਣ ਕਾਰਨ ਮੌਤ ਹੋ ਗਈ। ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਅਮਰੀਕੀ ਮਿਊਜ਼ੀਕਲ ਗਰੁੱਪ ਕਾਇਰਾ ਦੇ ਇੱਕ ਮੈਂਬਰ ਨੇ ਗਾਣਾ ਗਾਉਣ ਤੋਂ ਇਨਕਾਰ ਕਰ ਦਿੱਤਾ। ਗਾਇਕ ਦਾ ਕਹਿਣਾ ਹੈ ਕਿ ਟਰੰਪ ਦੇ ਸਮਾਰੋਹ ਦੇ ਵਿੱਚ ਗਾਣਾ ਗਾਉਣ ਦਾ ਮਤਲਬ ਤਾਨਾਸ਼ਾਹੀ ਦਾ ਸਮਰਥਨ ਕਰਨਾ ਹੈ। ਦਰਅਸਲ ਟਰੰਪ ਨੇ ਵੀਹ ਜਨਵਰੀ ਨੂੰ ਅਮਰੀਕਾ ਦੇ ਰਾਸ਼ਟਰਪਤੀ ਦਾ ਅਹੁਦਾ ਸੰਭਾਲਣਾ ਹੈ। ਇਸ ਮੌਕੇ ਉੱਤੇ ਕਾਰਾ ਗਰੁੱਪ ਨੂੰ ਆਪਣਾ ਪ੍ਰੋਗਰਾਮ ਪੇਸ਼ ਕਰਨ ਲਈ ਕਿਹਾ ਗਿਆ ਸੀ, ਪਰ ਗਰੁੱਪ ਦੇ ਇੱਕ ਮੈਂਬਰ ਜੈਨ ਚੈਂਬਰਲੇਨ ਨੇ ਟਰੰਪ ਦੇ ਲਈ ਗਾਣਾ ਗਾਉਣ ਤੋਂ ਇਨਕਾਰ ਕਰ ਦਿੱਤਾ। ਇਸ ਦੇ ਬਾਅਦ ਮੈਂਬਰ ਨੇ ਆਪਣਾ ਅਸਤੀਫਾ ਦਿੰਦਿਆਂ ਗਰੁੱਪ ਹੀ ਛੱਡ ਦਿੱਤਾ। ਇਸਤਾਂਬੁਲ ਵਿਖੇ ਨਾਈਟ ਕਲੱਬ ਵਿੱਚ ਹਮਲਾ ਕਰਨ ਵਾਲੇ ਬੰਦੂਕਧਾਰੀ ਦੀ ਤਲਾਸ਼ ਕੀਤੀ ਜਾ ਰਹੀ ਹੈ। ਹਮਲੇ ਵਿੱਚ ਘੱਟੋ-ਘੱਟ ਉਨਤਾਲੀ ਲੋਕਾਂ ਦੀ ਮੌਤ ਹੋ ਗਈ ਸੀ। ਬੀਬੀਸੀ ਦੀ ਖਬਰ ਦੇ ਮੁਤਾਬਕ ਕੁਰਦ ਚਰਮਪੰਥੀ ਸੰਗਠਨ ਪੀਕੇਕੇ ਨੇਤਾ ਨੇ ਹਮਲੇ ਵਿੱਚ ਕੁਰਦ ਬਲਾਂ ਦਾ ਹੱਥ ਹੋਣ ਤੋਂ ਇਨਕਾਰ ਕੀਤਾ ਹੈ। ਸੰਯੁਕਤ ਰਾਸ਼ਟਰ ਪ੍ਰੀਸ਼ਦ ਨੇ ਹਮਲੇ ਦੀ ਨਿੰਦਾ ਕੀਤੀ ਹੈ। ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਵੀ ਇਸਤਾਂਬੁਲ ਹਮਲੇ ਤੇ ਦੁੱਖ ਜਤਾਇਆ, ਜਦਕਿ ਅਮਰੀਕੀ ਸਰਕਾਰ ਨੇ ਵੀ ਗੋਲੀਬਾਰੀ ਦੀ ਆਲੋਚਨਾ ਕੀਤੀ ਹੈ। ਬੀਤੇ ਦਿਨੀ ਕੈਨੇਡਾ ਵਿੱਚ ਇੱਕ ਵਿਮਾਨ ਹਾਦਸਾ ਉਸ ਵੇਲੇ ਟਲ ਗਿਆ ਜਦੋਂ ਉਡਾਨ ਤੋਂ ਪਹਿਲਾਂ ਪਾਇਲਟ ਨੂੰ ਨਸ਼ੇ ਦੀ ਹਾਲਤ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰੀ ਦੇ ਦੋ ਘੰਟੇ ਬਾਅਦ ਹੀ ਪਾਇਲਟ ਦੇ ਸਰੀਰ ਵਿੱਚ ਅਲਕੋਹਲ ਦੀ ਮਾਤਰਾ ਤੈਅ ਸੀਮਾ ਤੋਂ ਤਿੰਨ ਗੁਣਾ ਵੱਧ ਪਾਈ ਗਈ। ਪਲੇਨ ਵਿੱਚ ਸੌ ਤੋਂ ਵੱਧ ਲੋਕ ਸਵਾਰ ਸਨ। ਸਪੇਨ ਦੇ ਉੱਤਰੀ ਅਫਰੀਕੀ ਖੇਤਰ ਕੋਇਟਾ 'ਚ ਸੋਮਵਾਰ ਨੂੰ ਮੋਰੈਕੋ ਤੋਂ ਗਿਆਰਾਂ ਸੌ ਅਫਰੀਕਨ ਪ੍ਰਵਾਸੀਆਂ ਨੇ ਸਰਹੱਦ ਪਾਰ ਕਰਕੇ ਸਪੇਨ ਜਾਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਇਸ 'ਚ ਦੋ ਲੋਕਾਂ ਨੂੰ ਛੱਡ ਬਾਕੀਆਂ ਨੂੰ ਸਫਲਤਾ ਮਿਲੀ। ਸਪੇਨ ਅਤੇ ਮੋਰੈਕੋ ਸਰਕਾਰ ਨੇ ਦੱਸਿਆ ਹੈ ਕਿ ਕਈ ਪ੍ਰਵਾਸੀ ਛੇ ਮੀਟਰ ਲੰਬੀਆਂ ਕੰਡਿਆਲੀਆਂ ਤਾਰਾਂ ਤੇ ਚੜ੍ਹ ਗਏ, ਜਿਨ੍ਹਾਂ ਨੂੰ ਬਾਅਦ 'ਚ ਕ੍ਰੇਨ ਦੀ ਮਦਦ ਨਾਲ ਉਤਾਰਿਆ ਗਿਆ।